ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ, ਗੁਰੂ ਨਾਨਕ ਪਾਤਸ਼ਾਹ ਜੀ ਧੁਰੋਂ ਆਈ ਬਾਣੀ ਨੂੰ ਉਚਾਰਨ ਕਰਦੇ। ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ 14 ਸਾਲ 9 ਮਹੀਨੇ 13 ਦਿਨ ਰਹੇ। ਬਚਪਨ ਦੇ ਸਾਥੀ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਿਆਰ ਨਨਕਾਣਾ ਸਾਹਿਬ ਤੋਂ ਸੁਲਤਾਨਪੁਰ ਲੋਧੀ ਖਿੱਚ ਲਿਆਇਆ। ਅੱਜ ਆਪਾਂ ਸੁਲਤਾਨਪੁਰ ਲੋਧੀ ਤੋਂ 12 ਕਿਲੋਮੀਟਰ ਦੂਰ ਪਿੰਡ ਭਰੋਆਣਾ ਗੁਰਦੁਆਰਾ ਰਬਾਬਸਰ ਪਹੁੰਚੇ ਹੋਏ ਹਾਂ। ਇਹ ਉਹ ਇਤਿਹਾਸਿਕ ਗੁਰਦੁਆਰਾ, ਇਹ ਉਹ ਇਤਿਹਾਸਿਕ ਨਗਰ ਹੈ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਲੈਣ ਲਈ ਭੇਜਿਆ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਲਤਾਨਪੁਰ ਲੋਧੀ ਤੋਂ ਪਹਿਲੀ ਉਦਾਸੀ ਲਈ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਉਦਾਸੀਆਂ ਨੂੰ ਜਾਣਾ ਸੀ, ਤਾਂ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਜਾਓ ਇੱਕ ਵਧੀਆ ਜਿਹੀ ਰਬਾਬ ਲਿਆਓ। ਤਾਂ ਮਰਦਾਨੇ ਨੇ ਇੱਧਰ ਉੱਧਰ ਸੁਲਤਾਨਪੁਰ ਲੋਧੀ ਦੇ ਸਾਰੇ ਇਲਾਕੇ ਵਿੱਚ ਪਤਾ ਕੀਤਾ, ਕਿਤੋਂ ਵੀ ਵਧੀਆ ਜਿਹੀ ਰਬਾਬ ਨਹੀਂ ਮਿਲੀ। ਤਾਂ ਫੇਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੇਬੇ ਨਾਨਕੀ ਜੀ ਕੋਲ ਭਾਈ ਮਰਦਾਨਾ ਜੀ ਨੂੰ ਭੇਜਿਆ ਕਿ ਜਾਓ ਭੈਣ ਨਾਨਕੀ ਪਾਸੋਂ ਪੈਸੇ ਲੈ ਕੇ ਜਾਓ ਤੇ ਚੰਗੀ ਰਬਾਬ ਲੈ ਕੇ ਆਉਣਾ, ਪੈਸੇ ਦੀ ਕੋਈ ਕਿਰਸ ਨਾ ਕਰਨਾ। ਤੇ ਉਹਨਾਂ ਨੇ ਕਿਹਾ ਕਿ ਵੇਈਂ ਦੇ ਕੰਢੇ ਕੰਢੇ ਜਿੱਥੇ ਤਿੰਨ ਦਰਿਆ, ਤਿੰਨ ਨਦੀਆਂ ਆਪਸ ਵਿੱਚ ਮਿਲਦੀਆਂ ਨੇ, ਭਾਵ ਹਰੀਕਾ ਪੱਤਣ, ਸਤਲੁਜ, ਬਿਆਸ ਤੇ ਵੇਈਂ, ਉੱਥੇ ਤੁਹਾਨੂੰ ਇੱਕ ਵਿਅਕਤੀ, ਇੱਕ ਫਰਿੰਦਾ ਨਾਮ ਦਾ ਵਿਅਕਤੀ ਮਿਲੇਗਾ, ਉਸ ਪਾਸੋਂ ਤੁਸੀਂ ਰਬਾਬ ਲੈ ਕੇ ਆਓ। ਤੇ ਭਾਈ ਮਰਦਾਨਾ ਜੀ ਨੇ ਬੇਬੇ ਨਾਨਕੀ ਜੀ ਪਾਸੋਂ ਉਸ ਵਕਤ 7 ਰੁਪਏ ਲਏ ਸਨ। ਜੋ 7 ਰੁਪਏ ਲੈ ਕੇ ਭਾਈ ਮਰਦਾਨਾ ਜੀ ਵੇਈਂ ਦੇ ਕੰਢੇ ਕੰਢੇ ਇਸ ਜਗ੍ਹਾ ਤੇ ਆ ਪਹੁੰਚੇ ਸਨ। ਇਹ ਸੁਲਤਾਨਪੁਰ ਲੋਧੀ ਤੋਂ ਕਰੀਬ 12-13 ਕਿਲੋਮੀਟਰ ਵਾਟ ਮਖੂ ਵੱਲ ਨੂੰ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਨੂੰ ਗਏ ਤਾਂ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਸਨ ਤੇ ਇੱਕ ਹੀ ਚੀਜ਼ ਸੀ, ਉਹ ਸੀ ਰਬਾਬ। ਰਬਾਬ ਦੀ ਭਾਈ ਮਰਦਾਨਾ ਜੀ ਤਾਰ ਛੇੜਦੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਧੁਰੋਂ ਆਈ ਬਾਣੀ ਉਚਾਰਨ ਕਰਦੇ। ਇਹ ਉਦਾਸੀਆਂ ਦਾ ਲੰਮਾ ਪੈਂਡਾ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਭਾਈ ਮਰਦਾਨਾ ਜੀ ਜੋ ਰਬਾਬ ਵਜਾਉਂਦੇ ਸਨ, ਉਹ ਰਬਾਬ ਇਸ ਪਿੰਡ ਵਿੱਚੋਂ ਹੀ ਭਾਈ ਫਰਿੰਦਾ ਜੀ ਪਾਸੋਂ ਲੈ ਕੇ ਗਏ ਸਨ। ਇਹ ਜੋ ਤੁਸੀਂ ਸਾਹਮਣੇ ਖੇਤਰ ਏਰੀਆ ਦੇਖ ਰਹੇ ਹੋ, ਇਹ ਸੁਲਤਾਨਪੁਰ ਲੋਧੀ ਤੋਂ ਵੇਈਂ ਨਦੀ ਆ ਰਹੀ ਆ ਤੇ ਇਸ ਜਗ੍ਹਾ ਤੇ ਆਣ ਕੇ ਹਰੀਕੇ ਪੱਤਣ ਸਤਲੁਜ ਬਿਆਸ ਵਿੱਚ ਮਿਲ ਜਾਂਦੀ ਹੈ। ਇਤਿਹਾਸਕਾਰ ਲਿਖਦੇ ਹਨ ਕਿ ਇਹ ਵੇਈਂ ਦੇ ਕੰਢੇ ਕੰਢੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਭੇਜੇ ਭਾਈ ਮਰਦਾਨਾ ਜੀ ਫਰਿੰਦੇ ਪਾਸੋਂ ਰਬਾਬ ਲੈਣ ਆਏ ਤਾਂ ਫਰਿੰਦੇ ਨੇ ਜਦੋਂ ਪੁੱਛਿਆ ਕਿ ਕਿਸ ਲਈ ਰਬਾਬ ਚਾਹੀਦੀ ਹੈ, ਤੇ ਭਾਈ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਵਜਾਉਣ ਲਈ ਰਬਾਬ ਚਾਹੀਦੀ ਹੈ, ਤੁਸੀਂ ਭੇਟਾ ਦੱਸੋ। ਤੇ ਭਾਈ ਫਰਿੰਦੇ ਨੇ ਕਿਹਾ, ਜੇ ਬਾਬੇ ਨਾਨਕ ਦੇ ਦਰ ਤੇ ਤੂੰ ਰਬਾਬ ਵਜਾਉਣੀ ਹੈ ਤਾਂ ਇਸ ਦੀ ਕੋਈ ਭੇਟਾ ਨਹੀਂ, ਇਸ ਦੀ ਇਹੀ ਭੇਟਾ ਹੈ ਕਿ ਜਦੋਂ ਵੀ ਰਬਾਬ ਵੱਜੇ, ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਵੱਜੇ, ਉਸ ਤੋਂ ਬਿਨਾਂ ਇਹ ਰਬਾਬ ਹੋਰ ਕਿਤੇ ਨਾ ਵੱਜੇ, ਨਾ ਹੀ ਇਸ ਨੂੰ ਤੂੰ ਵੇਚਣਾ ਹੈ, ਇਹੀ ਭੇਟਾ ਹੈ। ਤੇ ਨਾਲ ਹੀ ਭਾਈ ਫਰਿੰਦੇ ਨੇ ਕਿਹਾ, ਚਲੋ ਮੈਂ ਵੀ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹਨ, ਮੈਨੂੰ ਵੀ ਤੁਸੀਂ ਨਾਲ ਹੀ ਲੈ ਚੱਲੋ। ਤਾਂ ਭਾਈ ਮਰਦਾਨਾ ਜੀ ਤੇ ਫਰਿੰਦਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਸੁਲਤਾਨਪੁਰ ਲੋਧੀ ਨੂੰ ਤੁਰ ਪਏ। ਭਾਈ ਫਰਿੰਦੇ ਨੇ ਰਬਾਬ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਭੇਟ ਕੀਤੀ ਤੇ ਉਹਨਾਂ ਦੇ ਦਰਸ਼ਨ ਕੀਤੇ। ਦਰਸ਼ਨ ਕਰਨ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵਿਦਾ ਮੰਗੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਜਾਓ ਫਰਿੰਦੇ ਨੂੰ ਸੁਲਤਾਨਪੁਰ ਲੋਧੀ ਦੀ ਹੱਦ ਤੱਕ ਛੱਡ ਕੇ ਆਓ। ਜਦੋਂ ਭਾਈ ਮਰਦਾਨਾ ਭਾਈ ਫਰਿੰਦਾ ਜੀ ਨੂੰ ਛੱਡਣ ਗਿਆ ਤੇ ਆਖਦੇ ਹਨ, ਫਰਿੰਦਾ ਜੀ ਉੱਥੇ ਅਲੋਪ ਹੋ ਗਏ ਸਨ। ਇਤਿਹਾਸ ਵਿੱਚ ਵੀ ਭਾਈ ਫਰਿੰਦੇ ਜੀ ਦਾ ਕੋਈ ਜਨਮ, ਕੋਈ ਅਕਾਲ ਚਲਾਣਾ ਦਾ ਥਾਂ ਟਿਕਾਣਾ ਨਹੀਂ ਮਿਲਦਾ। ਇਤਿਹਾਸਕਾਰ ਤਾਂ ਇਹ ਲਿਖਦੇ ਹਨ ਕਿ ਉਹ ਰਬਾਬ ਦੇਣ ਲਈ ਕਰਤਾ ਪੁਰਖ ਫਰਿੰਦੇ ਦੇ ਰੂਪ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਸ ਆਪ ਚੱਲ ਕੇ ਆਏ ਸਨ। ਇਹ ਸੀ ਗੁਰਦੁਆਰਾ ਰਬਾਬਸਰ ਸਾਹਿਬ। ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।